ਮੋਦੀ ਸਰਕਾਰ ਹਾਏ ਹਾਏ, ਸਰਕਾਰਾਂ ਲਗਾਤਾਰ ਮੋਦੀ ਸਰਕਾਰ ਦਾ ਬੇੜਾ। ਮੋਦੀ ਸਮਝੌਤਾ ਬਿੱਲ ਰੱਦ ਕਰੋ, ਸਮਝੌਤਾ ਬਿੱਲ ਰੱਦ ਕਰੋ, ਸਮਝੌਤਾ ਬਿੱਲ ਰੱਦ ਕਰੋ। ਮੋਦੀ ਸਰਕਾਰ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਅੱਜ ਸਾਰੇ ਹੈੱਡਕੁਆਟਰਾਂ ਦੇ ਵਿੱਚ ਵੱਡੇ ਮਾਰਚ ਕਰਕੇ ਟਰੰਪ ਦੇ ਤੇ ਮੋਦੀ ਦੇ ਜਿਹੜੇ ਟ੍ਰੇਡ ਡੀਲ ਹੋਈ ਆ, ਉਹਦੇ ਵਿਰੋਧ ਦੇ ਵਿੱਚ ਪੁਤਲੇ ਸਾੜੇ ਜਾ ਰਹੇ ਨੇ। ਸਾਡਾ ਮੰਨਣਾ ਜਿਹੜੀ ਟ੍ਰੇਡ ਡੀਲ ਹੋ ਗਈ ਹੈ ਨਾ, ਨਾ ਕਿਸਾਨ ਰਹੂਗਾ, ਨਾ ਡੇਅਰੀ ਫਾਰਮ, ਨਾ ਛੋਟਾ ਵਪਾਰੀ, ਨਾ ਛੋਟਾ ਦੁਕਾਨਦਾਰ। ਇਹ ਜਿਹੜੇ ਇਹ ਧੌਣ ਤੇ ਗੋਡਾ ਰੱਖ ਕੇ ਟਰੰਪ ਸਰਕਾਰ ਨੇ, ਮੋਦੀ ਸਰਕਾਰ ਨੇ ਸਰੈਂਡਰ ਕਰਤਾ। ਜਿਹੜਾ ਵਿਸ਼ਵ ਗੁਰੂ ਕਹਿੰਦਾ ਸੀ, ਉਹਦੇ ਸਾਹਮਣੇ ਗੋਡੇ ਟੇਕ ਗਿਆ। ਇਹਨਾਂ ਜਿਹੜਾ ਸਮਝੌਤਾ ਅਮਰੀਕਾ ਸਰਕਾਰ ਨੇ ਕਰਵਾਇਆ, ਸਮਝੌਤੇ ਦਾ ਵੀ ਕੋਈ ਭਾਰਤ ਦੇ ਵਾਸੀਆਂ ਨੂੰ ਭਾਰਤ ਸਰਕਾਰ ਨੇ ਨਹੀਂ ਦੱਸਿਆ। ਉਥੋਂ ਦਾ ਚੀਫ ਸੈਕਟਰੀ ਦਾ ਟਵੀਟ ਆਇਆ ਅਮਰੀਕਾ ਦਾ, ਉਹਦੇ ਟਵੀਟ ਤੋਂ ਪਤਾ ਲੱਗਾ ਵੀ ਜਿਹੜਾ ਸਮਝੌਤਾ ਵਾ ਇਹ ਲਾਗੂ ਹੋ ਗਿਆ ਨੇ। ਤੇ ਹੁਣ ਉਹ ਸਾਂਝਾ ਬਿਆਨ ਜਾਰੀ ਕੀਤਾ ਵਾ, ਕਹਿੰਦੇ ਵੀ ਸੋਇਆਬੀਨ ਨੂੰ ਬਾਹਰ ਰੱਖਿਆ ਵਾ, ਸੋਇਆਬੀਨ ਨਹੀਂ ਮੰਗਾਉਂਦੇ, ਸੋਇਆਬੀਨ ਦਾ ਤੇਲ ਮੰਗਾ ਲੈਂਦੇ ਆ। ਤੇ ਸੋਇਆਬੀਨ ਦਾ ਤੇਲ ਹੀ ਤੇ ਇੱਧਰ ਆਪਾਂ ਲੋਕ ਵਰਤਦੇ ਨੇ। ਆਂਦੇ ਮੱਕਾ ਨਹੀਂ ਮੰਗਾਉਂਦੇ, ਮੱਕੇ ਦੇ ਜੁੜੇ ਪ੍ਰੋਡਕਟ ਮੰਗਾ ਲੈਂਦੇ ਨੇ। ਇਸ ਕਰਕੇ ਬਾਰੀ ਰੱਖ ਦਿੱਤੀ ਗਈ ਨੇ, ਜਦੋਂ ਮਰਜ਼ੀ ਸੈਂਟਰ ਸਰਕਾਰ ਖੇਤੀ ਨੂੰ ਉਜਾੜਨ ਲਈ ਇਹ ਖੇਤੀ 'ਚ ਖੁੱਲ੍ਹ ਦੇ ਸਕਦੀ ਨੇ। ਉੱਥੋਂ ਦੇ ਅਮਰੀਕਾ ਦੇ ਕਿਸਾਨ ਨੂੰ ਉਹਨਾਂ ਦੇ ਮੰਤਰੀ ਵਧਾਈ ਦੇ ਰਹੇ ਨੇ ਵੀ ਬਹੁਤ ਵੱਡੀ ਮੰਡੀ ਜਿਹੜੀ ਆ ਭਾਰਤ ਦੇ ਵਿੱਚ ਲੱਭ ਗਈ, ਤੁਸੀਂ ਇੱਧਰ ਬਾਜ਼ਾਰ ਕਰੋਗੇ। ਇੱਕ ਐਵਰੇਜ ਨਾਲ ਸਾਡਾ 1 ਤੋਂ 1.5 ਕਿੱਲੇ ਦਾ ਮਾਲਕ ਆ ਕਿਸਾਨ, ਉੱਥੇ 500 ਏਕੜ ਦਾ ਮਾਲਕ ਆ, ਉਹਨਾਂ ਨੂੰ 2-2 ਕਰੋੜ, 1.5 ਤੋਂ 2 ਕਰੋੜ ਰੁਪਇਆ ਸਬਸਿਡੀ ਮਿਲਦੀ ਆ ਤੇ ਸਾਨੂੰ 12,000 ਮਿਲਦੀ, ਉਹ ਵੀ ਕਿਸੇ ਨੂੰ ਮਿਲਦੀ ਨਹੀਂ ਮਿਲਦੀ। ਅਮਰੀਕਾ ਦੇ ਕਿਸਾਨ ਨਾਲ ਭਾਰਤ ਦਾ ਕਿਸਾਨ ਇਹ ਸਾਹਮਣੇ ਖੜ ਹੀ ਨਹੀਂ ਸਕਦਾ। ਉਹ ਕਾਰਪੋਰੇਟ ਘਰਾਣਿਆਂ ਦਾ ਮਾਡਲ ਆ, ਉੱਥੇ ਕੋਈ ਨਿੱਕਾ ਕਿਸਾਨ ਨਹੀਂ ਖੇਤੀ ਕਰਦਾ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਮਝੌਤਾ ਹੈ ਰੱਦ ਹੋਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਭਾਜਪਾ ਸਰਕਾਰ ਦੇ ਵਿਰੁੱਧ ਹੋਣ ਜਾ ਰਿਹਾ ਭਾਰਤ ਦੇ ਵਿੱਚ।
ਬੀਜੇਪੀ ਕਹਿੰਦੀ ਹੈ ਕਿਸਾਨਾਂ ਦੇ ਹੱਕ ਦੇ ਲਈ ਸਾਡੇ ਸਾਰੇ ਫੈਸਲੇ ਹੁੰਦੇ ਨੇ।
ਇਹ ਤਾਂ ਤਿੰਨ ਕਾਨੂੰਨ ਵੀ ਹੱਕ 'ਚ ਕਹਿੰਦੇ ਸਨ। ਲੰਬਾ ਜਿਹੜਾ ਸੰਘਰਸ਼ ਚੱਲਿਆ, ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਤੇ ਮੋਦੀ ਮਾਫੀ ਮੰਗ ਕੇ ਗਿਆ ਕਿਸਾਨਾਂ ਤੋਂ। ਇਸ ਕਰਕੇ ਜਿਹੜਾ ਇਹ ਫਾਈਲ ਦੇ ਵਿੱਚ ਮੋਦੀ ਦਾ ਨਾਂ ਆਉਣਾ, ਅਡਾਨੀ ਨੂੰ ਸੰਮਨ ਹੋਣੇ ਅਮਰੀਕਾ ਦੇ ਵਿੱਚੋਂ, ਉਹਨਾਂ ਧੌਣ ਤੇ ਗੋਡਾ ਰੱਖ ਕੇ ਡੀਲ ਕਰਵਾਈ ਆ। ਤੇ ਸਾਡਾ ਜਿਹੜਾ ਸਮਾਨ ਆ ਉਹ 0% ਤੇ ਉਹਨਾਂ ਦਾ ਇੱਧਰ ਆਣ ਕੇ ਵਿਕੂਗਾ, ਸਾਡਾ ਉਧਰ 18% ਤੇ ਵਿਕੂਗਾ। ਵੀ ਬਿਲਕੁਲ ਆਰਥਿਕ ਤੌਰ ਤੇ ਵੀ ਭਾਰਤ ਨੂੰ ਮੋਦੀ ਸਰਕਾਰ ਨੇ ਵੇਚਤਾ। ਜਿੱਦਾਂ ਈਸਟ ਕੰਪਨੀ ਦੇ ਹੁੰਦਿਆਂ ਇਹ ਦੇਸ਼ ਗੁਲਾਮ ਹੋਇਆ, ਹੁਣ ਗੁਲਾਮ ਵਾਲੇ ਪਾਸੇ ਦੇਸ਼ ਤੁਰ ਰਿਹਾ। ਇਹ ਲੋਕ ਜਿਹੜੇ ਜਾਗਦੀ ਜ਼ਮੀਰ ਵਾਲੇ ਆਪ ਦੀਆਂ ਸ਼ਹੀਦੀਆਂ ਦੇ ਕੇ ਖੇਤੀ ਵੀ ਬਚਾਉਣਗੇ, ਦੇਸ਼ ਵੀ ਬਚਾਉਣਗੇ।
ਪਰ ਅੱਜ ਜਿਹੜਾ ਪੁਤਲਾ ਫੂਕ ਰਹੇ ਜੇ, ਤੇ ਲੱਗਦਾ ਪੁਤਲਾ ਫੂਕ ਕੇ ਹੱਲ ਹੋਏਗਾ?
ਇਹ ਸ਼ੁਰੂਆਤਾਂ ਹੁੰਦੀਆਂ ਨੇ ਸੰਘਰਸ਼ ਦੀਆਂ। ਆ ਜਿਹੜਾ ਭਾਰਤ ਸਰਕਾਰ ਅਜੇ ਖੁੱਲ੍ਹ ਕੇ ਨਹੀਂ ਦੱਸ ਰਹੀ ਤੇ ਲੋਕ ਏਡੀ ਦੋਰੇ ਨਿਰਾਸ਼ਤਾ ਆ ਗਈ ਲੋਕਾਂ 'ਚ। ਜਦੋਂ ਸ਼ੁਰੂਆਤਾਂ ਆਉਂਦੇ ਵੱਡੇ ਸੰਘਰਸ਼ ਬਣਨਗੇ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਓ ਵੀ ਭਾਜਪਾ ਸਰਕਾਰ ਨੂੰ ਖੇੜਨ ਲਈ ਇਹ ਵੱਡਾ ਸੰਘਰਸ਼ ਚੱਲੂਗਾ ਹੁਣ ਭਾਰਤ ਦੇ ਵਿੱਚ।
ਅੱਜ ਦਾ ਪ੍ਰਦਰਸ਼ਨ ਕਿੱਥੋਂ ਚਾਲੂ ਹੋਣਾ ਤੇ ਕਿੱਥੇ ਖਤਮ ਹੋਣਾ?
ਇੱਥੋਂ ਸਰੂਪ ਰਾਣੀ ਤੋਂ ਹੋ ਕੇ ਨੇ ਅਮਨਦੀਪ ਹਸਪੀਟਲ ਤੋਂ ਘੁੰਮ ਕੇ ਇੱਥੇ ਡੀਸੀ ਦਫ਼ਤਰ ਜਿਹੜਾ ਪੁਤਲਾ ਸਾੜਿਆ ਜਾਣਾ ਜੀ।
ਵੇਖੋ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਮੈਂ ਜਨਰਲ ਸਕੱਤਰ ਰੇਸ਼ਮ ਸਿੰਘ ਕੋਹਾਲੀ।
ਸਾਡੇ ਸੂਬਾ ਆਗੂ ਕੁਲਵਿੰਦਰ ਸਿੰਘ ਮਾਹਲ, ਸਾਡੇ ਜ਼ਿਲ੍ਹੇ ਦੇ ਆਗੂ ਸਰਦਾਰ ਸੁੰਦਰ ਸਿੰਘ ਜੀ ਕਲੇਰ, ਬਲਬੀਰ ਸਿੰਘ ਜੀ ਬੋਪਾਰਾਏ, ਸਾਡਾ ਬਲਾਕ ਚੋਗਾਵਾਂ। ਜੋ ਅੱਜ ਇੱਥੇ ਆ ਕਿਸਾਨ ਇਕੱਠੇ ਹੋ ਰਹੇ ਆ ਤੇ ਪਿੰਡਾਂ ਦੇ ਵਿੱਚੋਂ ਜੇ ਪਹਿਲਾਂ 5 ਆਉਂਦੇ ਸੀ ਤੇ ਜਿਉਂ-ਜਿਉਂ ਨੀਤੀਆਂ ਸਰਕਾਰ ਦੀਆਂ ਮਾੜੀਆਂ ਆਉਂਦੀਆਂ ਜਾ ਰਹੀਆਂ, ਫਿਰ 10, 10 ਤੋਂ 20, ਤੇ ਅੱਜ ਤੁਸੀਂ ਵੇਖਿਓ ਵੀ ਹਰ ਪਿੰਡ ਦੇ ਵਿੱਚੋਂ ਅੱਜ 50-50 ਬੰਦੇ ਆਏ ਆ ਤੇ ਆਉਣੇ ਸ਼ੁਰੂ ਹੋ ਰਹੇ ਆ। ਤੁਹਾਨੂੰ ਇੱਥੇ ਇਕੱਠ ਤੋਂ ਪਤਾ ਲੱਗ ਜੂਗਾ ਵੀ ਅੱਜ ਸੀ ਜਿਹੜਾ ਇਕੱਠ ਹੋਣਾ ਹੈ। ਵੇਖੋ ਜੀ, ਇਹ ਛੋਟਾ ਜਿਹਾ ਇੱਕ ਮੁੱਦਾ ਹੈ ਜੀ। ਆਪਾਂ ਅੱਜ ਇਹਨਾਂ ਦਾ ਵਿਰੋਧ ਕਰ ਰਹੇ ਹਾਂ ਇੱਕ ਪੁਤਲਾ ਫੂਕ ਕੇ, ਜਿਹਦੇ ਚ ਮੋਦੀ ਦਾ ਤੇ ਟਰੰਪ ਦਾ ਦੋਵਾਂ ਦਾ ਅੱਜ ਇੱਥੇ ਪੁਤਲਾ ਫੂਕਿਆ ਜਾ ਰਿਹਾ, ਜਿਹੜਾ ਇਹਨਾਂ ਦੋਵਾਂ ਨੇ ਜਿਹੜਾ ਅੱਜ ਸਮਝੌਤਾ ਕੀਤਾ ਆ ਕਿਸਾਨੀ ਨੂੰ ਖਤਮ ਕਰਨ ਵਾਸਤੇ। ਇਸ ਕਰਕੇ ਅੱਜ ਦਾ ਜਿਹੜਾ ਸਾਡਾ ਮੁੱਦਾ ਆ, ਉਹ ਅੱਜ ਪੁਤਲਾ ਫੂਕਣਾ ਆ ਇਹਨਾਂ ਦੋਵਾਂ ਦਾ, ਤੇ ਉਹਦੇ ਵਿੱਚ ਦੋਵਾਂ ਮੋਦੀ ਤੇ ਟਰੰਪ ਦਾ ਜਿਹੜਾ ਅੱਜ ਵਿਰੋਧ ਕੀਤਾ ਜਾਊਗਾ।
ਕੀ ਨੁਕਸਾਨ ਕੀ ਕਿਸਾਨੀ ਨੂੰ ਨੁਕਸਾਨ ਕੀ ਲੱਗਦਾ?
ਦੇਖੋ ਜੀ, ਕਿਸਾਨ ਹੀ ਹੈ, ਇੱਕ ਨੁਕਸਾਨ ਹੀ ਨੁਕਸਾਨ ਹੈ। ਪਹਿਲਾਂ ਸਾਡੀ ਜ਼ਮੀਨ ਇਹਨਾਂ ਨੇ ਭਾਰਤਮਾਲਾ ਦੇ ਵਿੱਚ ਕਰਕੇ ਉਹ ਸਾਡੀ ਬਰਬਾਦ ਕਰ ਦਿੱਤੀ। ਕੁਝ ਜਿਹੜੀ ਮਿੱਟੀ ਪੁੱਟ ਕੇ ਜਿਹੜੀ ਸੜਕ ਦੇ ਵਿੱਚ ਪਾਈ ਗਈ, ਉਹ ਸਾਡੀ ਵੀ ਜ਼ਮੀਨਾਂ ਖਤਮ ਕਰ ਦਿੱਤੀਆਂ। ਠੀਕ ਹੈ ਜੀ। ਉਹਦੇ ਵਿੱਚ ਜਿਹੜਾ ਆ ਖਤਮ ਜੋ ਹੋਇਆ ਆ, ਉਹ ਸਾਡਾ ਕਿਸਾਨ ਹੀ ਖਤਮ ਹੋਇਆ। ਕਿਸਾਨ ਹੀ ਕਰਕੇ ਜਦੋਂ ਵੀ ਇੱਕ ਮੌਤ ਹੋਈ ਹੈ, ਕਿਸਾਨ ਦੀ ਇੱਕ ਮੌਤ ਹੋਈ ਹੈ। ਕਦੀ ਦੱਸੋ, ਕਦੀ ਸ਼ਾਹੂਕਾਰ ਕੋਈ ਮਰਦਾ ਵੇਖਿਆ? ਇਹ ਪਹਿਲਾਂ ਦੇ ਕਿਸਾਨ ਜਿਹੜੇ ਫਾਹ ਲੈ ਕੇ ਮਰਦੇ ਆ, ਉਹ ਫਾਹ ਲੈ ਕੇ ਮਰਨਗੇ ਇਹਨਾਂ ਤੇ ਕੀ ਕਰਨਗੇ? ਉਹਨਾਂ ਨੂੰ ਜਿਹੜੀਆਂ ਵੱਡੇ ਵੱਡੇ ਮੋਲ ਜਿਹੜੇ ਸ਼ਾਹੂਕਾਰ ਆ, ਇਹ ਹਮੇਸ਼ਾ ਹੀ ਉੱਤੇ ਚੜ੍ਹਦੇ ਆ ਰਹੇ ਆ, ਕਿਸਾਨਾਂ ਦੇ ਉੱਤੇ ਵੀ ਚੜ੍ਹਦੇ ਰਹੇ ਆ, ਕਿਸਾਨੀ ਦੇ ਚੜ੍ਹੇ ਤੇ ਜਵਾਨੀ ਦੇ ਵੀ ਚੜ੍ਹੇ। ਜਵਾਨਾਂ ਨੂੰ ਕੀ ਆ, ਸਾਡੀ ਜਿਹੜੀ ਜਵਾਨੀ ਆ, ਬੱਚੇ ਸਾਡੇ ਵਿਦੇਸ਼ਾਂ ਦੇ ਵਿੱਚ ਜਾ ਕੇ ਅੱਜ ਉੱਥੇ ਕੰਮ ਕਰਦੇ ਰਾਤ ਦਿਨੇ, ਕਦੀ ਕਿਸੇ ਦਾ ਟਰੱਕ ਪਲਟ ਗਿਆ, ਕਦੀ ਕਿਸੇ ਦੀ ਕਿਤੇ ਮੌਤ ਹੋ ਗਈ, ਕਦੇ ਕਿਸੇ ਦਾ ਐਕਸੀਡੈਂਟ ਹੋ ਗਿਆ। ਵੇਖੋ ਜੀ, ਮਾਂ ਪਿਓ ਦੀ ਰਾਤ ਨੂੰ ਨੀਂਦ ਨਹੀਂ ਆਉਂਦੀ। ਜਿਹਦਾ ਬੱਚਾ ਅੱਜ ਬਾਹਰ ਗਿਆ ਆ, ਉਹਨੂੰ ਨੀਂਦ ਕਿਉਂ ਨਹੀਂ ਆਉਂਦੀ? ਉਹਨੂੰ ਨੀਂਦ ਇਸੇ ਕਰਕੇ ਨਹੀਂ ਆਉਂਦੀ ਵੀ ਪਤਾ ਹੀ ਨਹੀਂ ਉੱਥੇ ਕੀ ਆ। ਜੇ ਹੁਣ ਬਹੁਤਿਆਂ ਨੂੰ ਡਰ ਇਹ ਪੈ ਗਿਆ ਵੀ ਅਮਰੀਕਾ ਸਰਕਾਰ ਨੇ ਪਤਾ ਨਹੀਂ ਕਿਹੜੇ ਵੇਲੇ ਬੱਚੇ ਸਾਰੇ ਫੜ ਕੇ ਇੱਧਰ ਸੁੱਟ ਦੇਣੇ ਆ, ਤੇ ਜ਼ਮੀਨਾਂ ਤੇ ਉਹਨਾਂ ਦੀ ਵੇਗੀਆਂ।
ਪ੍ਰਧਾਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਮੰਚ ਦੇ ਉੱਪਰ ਕਿਸਾਨ ਇਕੱਠੇ ਦਿਖਣਗੇ?
ਬਿਲਕੁਲ ਜੀ, ਹੋਣਾ ਪਊਗਾ। ਜੇ ਨਾ ਹੋਣਗੇ ਤੇ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਨੁਕਸਾਨ ਹੋਊਗਾ।
ਲੱਗਦਾ ਕਿ ਕੇਂਦਰ ਨੇ ਦਿੱਲੀ ਵਾਲਾ ਮੋਰਚਾ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਈ ਤੁਹਾਡੇ ਕਿਸਾਨ ਜਾ ਕੇ ਕੇਂਦਰ ਦੀ ਗੋਦੀ 'ਚ ਬਹਿ ਗਏ ਸੀ।
ਬਿਲਕੁਲ ਜੀ, ਜੋ ਹੋਇਆ ਸੀ ਉਸ ਟਾਈਮ ਤੇ ਉਹ ਕੀ ਹੋਇਆ, ਸਾਡੇ ਕੁਝ ਕਿਸਾਨਾਂ ਨੂੰ ਥੋੜਾ ਜਿਹਾ ਹੋ ਗਿਆ ਵੀ ਆ ਸਾਡੇ ਜਿਹੜੇ ਲੋਕ ਸਾਡੇ ਮਗਰ ਆਏ ਨੇ, ਪਰ ਉਹ ਮਗਰ ਸਾਡੇ ਮਗਰ ਨਹੀਂ, ਉਹ ਲੋਕਾਂ ਨੇ ਆਮ ਹਾਰੇ ਹੋ ਕੇ ਪਾਰਟੀ ਬਾਜੀ ਨੂੰ ਛੱਡ ਕੇ ਸਾਰੇ ਲੋਕ ਜਿਹੜੇ ਸੀ ਉੱਥੇ ਦਿੱਲੀ ਪਹੁੰਚ ਗਏ ਸੀ ਵੀ ਯਾਰ ਸਾਨੂੰ ਤਿੰਨ ਕਾਨੂੰਨ ਅਸੀਂ ਇਹਨਾਂ ਕੋਲ ਮਾਫ ਖਤਮ ਕਰਾਉਣੇ ਆ। ਪਰ ਕਹਿਣ ਦਾ ਭਾਵ ਸੀ ਵੀ ਉਹ ਉਹਨਾਂ ਦੇ ਦਿਲ 'ਚ ਸਾਡੇ ਮਗਰ ਦੁਨੀਆ ਆ ਗਈ ਆ। ਜਦੋਂ ਇੱਥੇ ਆਏ, ਜਿਹੜੇ ਕਾਂਗਰਸੀ ਕਾਂਗਰਸਾਂ ਚਲ ਗਏ, ਜਿਹੜੇ ਅਕਾਲੀ ਵਾਲੇ ਅਕਾਲੀ ਨਾਲ ਚਲ ਗਏ, ਆਮ ਵਾਲਿਆਂ ਨਾਲ ਜਦੋਂ ਉੱਥੇ ਪ੍ਰਚਾਰ ਹੋਇਆ, ਇਹ ਆਮ ਵਾਲੇ ਉੱਥੇ ਬਹਿ ਕੇ ਸਾਡੇ ਵਿੱਚ ਉਸ ਟਾਈਮ ਤੇ ਰੋਟੀਆਂ ਸੇਕਦੇ ਰਹੇ। ਇਹਨਾਂ ਦਾ ਪ੍ਰਚਾਰ ਗਲਤ ਜਿਹੜੀਆਂ ਜਥੇਬੰਦੀਆਂ ਕਰਦੀ ਰਹੀਆਂ, ਇਹਨਾਂ ਨੇ ਆਣ ਕੇ ਆਪਣੀ ਸਰਕਾਰ ਬਣਾ ਲਈ। ਲੋਕਾਂ ਦੇ ਦਿਲ 'ਚ ਹੋ ਗਿਆ ਵੀ ਆਹ ਜਿਹੜੀ ਸਰਕਾਰ ਆਉਣੀ ਆ, ਇਹ ਸਾਡਾ ਕੋਈ ਭਲਾ ਕਰੂਗੀ, ਪਰ ਇਹਨਾਂ ਭਲਾ ਨਹੀਂ ਕੀਤਾ। ਇਹ ਉਹ ਮੱਖੀਆਂ ਨੇ, ਜਿਵੇਂ ਕੋਹੜੇ ਦੇ ਉੱਤੇ ਮੱਖੀਆਂ ਬਹਿ ਗਈਆਂ, ਤੇ ਉਹ ਕਿਸੇ ਨੇ ਆਣ ਕੇ ਉਹਦੇ ਤੇ ਪੱਲਾ ਮਾਰ ਕੇ ਤੇ ਉਹ ਮੱਖੀਆਂ ਉਡਾਤੀਆਂ ਤੇ ਉਹਨੇ ਉਹਨੂੰ ਗਾਲਾਂ ਕੱਢੀਆਂ ਵੀ ਤੂੰ ਭਲਿਆ ਮਾਨਸਾ, ਤੂੰ ਇਹ ਕੀ ਕੀਤਾ ਸੀ? ਉਹ ਇਹ ਮੱਖੀਆਂ ਤੂੰ ਮੇਰੇ ਤੋਂ ਉਡਾਤੀਆਂ। ਉਹਨੇ ਕਿਹਾ, ਭਲਿਆ ਮਾਨਸਾ, ਮੈਂ ਤੇ ਤੇਰੇ ਤੋਂ ਮੱਖੀਆਂ ਉਡਾਈਆਂ ਇਸ ਕਰਕੇ ਵੀ ਤੇਰਾ ਭਲਾ ਹੋ ਜਾਵੇ। ਉਹ ਆਂਦਾ ਵੀ ਜਿਹੜੀਆਂ ਉਹ ਮੱਖੀਆਂ ਸੀ ਨਾ, ਉਹਦੇ ਰੱਜੀਆਂ ਸੀ, ਆ ਭੁੱਖੀਆਂ ਤੂੰ ਮੇਰੇ ਤੇ ਹੋਰ ਲਿਆ ਕੇ ਬਿਠਾਤੀਆਂ, ਇਹਨਾਂ ਹੁਣ ਮੈਨੂੰ ਫੇਰ ਨੋਚ ਨੋਚ ਕੇ ਖਾਣਾ। ਇਸ ਕਰਕੇ ਭੁੱਖੀਆਂ ਮੁੜ ਕੇ ਸਾਨੂੰ ਨੋਚ ਨੋਚ ਕੇ ਖਾ ਰਹੀਆਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਕੂਚ ਕਰੋਗੇ ਜੀ ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਵੇਖੋ ਜੀ, ਜੋ ਸਾਡੇ ਕਿਸਾਨਾਂ ਦੀਆਂ ਅੱਜ ਆ ਹੌਸਲੇ ਬੁਲੰਦ ਹੋ ਰਹੇ ਨੇ, ਇਸ ਕਰਕੇ ਕੋਸ਼ਿਸ਼ ਪੂਰੀ ਆ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਗੇ ਨੂੰ ਫੇਰ ਕੂਚ ਹੋਣਗੇ।
ਮੋਦੀ ਸਰਕਾਰ ਤਾਂ ਕਹਿੰਦੀ ਕਿਸਾਨਾਂ ਦੇ ਹੱਕ 'ਚ ਲਿਆਂਦੇ ਗਏ ਸਾਰੇ ਫੈਸਲੇ ਕੀਤੇ ਜਾਂਦੇ ਨੇ, ਕਿਸਾਨਾਂ ਨੂੰ ਸਮਝ ਨਹੀਂ ਆਉਂਦੀ ਲੱਗਦੀ।
ਅੱਜ ਤੱਕ ਤੇ ਇੱਕ ਵੀ ਸਾਡੇ ਹੱਕ ਦੇ ਵਿੱਚ ਨਹੀਂ ਆਇਆ, ਸਾਡੇ ਹੱਕ ਦੇ ਵਿੱਚ ਤੇ ਇੱਕ ਵੀ ਨਹੀਂ ਆਇਆ। ਆਇਆ ਕੀ? ਸਾਡੀਆਂ ਜ਼ਮੀਨਾਂ ਹੀ ਖੁੱਸੀਆਂ। ਆ ਜਿਹੜੀ ਸਾਡੀ ਕਣਕ ਹੈ ਨਾ, ਆ ਵੇਂਹਦੇ ਰਹੋ, ਇਹ ਜਾਊਗੀ ਕਣਕ ਦੇ ਸਾਰੀ ਪਾਕਿਸਤਾਨ ਜਾਊਗੀ, ਰੋੜ ਰੋੜ ਕੇ ਉਧਰ ਜਾਊਗੀ। ਸਾਡੀ ਤੇ ਕਿਸੇ ਨੇ ਖਰੀਦੀ ਨਹੀਂ, ਆਖਣਾ ਤੁਹਾਡੇ 'ਚ ਨਸ਼ੀਲੀਆਂ ਪਦਾਰਥ ਆ ਗਏ ਜੀ, ਤੁਹਾਡੀ ਕਣਕ ਜਿਹੜੀ ਉਹਦੀ ਕੁਆਲਿਟੀ ਹੈ ਨਹੀਂ ਜੀ, ਆ ਸਾਡੇ ਝੋਨੇ ਦੀ ਕੁਆਲਿਟੀ ਹੈ ਨਹੀਂ ਜੀ। ਆ ਬਾਹਰ ਅਮਰੀਕਾ ਦੇ ਵਿੱਚੋਂ ਵੇਖੋ ਕਣਕ ਆਈ, ਕਿੱਡੀ ਕੁਆਲਿਟੀ ਆ, ਇਹਦੇ ਵਿੱਚ ਸ਼ੂਗਰ ਹੈ ਨਹੀਂ ਗੀ, ਇਹਦੇ ਵਿੱਚ ਆਹ ਹੈ ਨਹੀਂ। ਪਹਿਲੋਂ ਸਾਨੂੰ ਬੀਜ ਇਹਨਾਂ ਨੇ ਇਹੋ ਜਿਹੇ ਦੇ ਦਿੱਤੇ, ਜਿਹੜੀਆਂ ਬਿਮਾਰੀਆਂ ਪਾ ਉਹਨਾਂ ਬੀਆਂ ਦੇ ਵਿੱਚ, ਕੁਆਲਟੀਆਂ ਦੇ ਵਿੱਚ ਬਿਮਾਰੀਆਂ ਪਾ ਪਾ ਇੱਥੇ ਘੱਲੀਆਂ। ਪਹਿਲੋਂ ਕਿਉਂ ਨਹੀਂ ਕਿਸਾਨ ਮਰਦੇ? ਕੋਈ ਖਾਦ ਨਹੀਂ ਸੀ ਪੈਂਦੀ, ਕੋਈ ਦਵਾਈ ਨਹੀਂ ਸੀ ਪੈਂਦੀ, ਸਾਰਾ ਕੁਝ ਸਹੀ ਚੱਲਦਾ ਸੀ। ਅੱਜ ਜਦੋਂ ਦੇ ਸਾਨੂੰ ਪੈਕਟਾਂ ਵਾਲੇ ਬੀਜ ਆ ਗਏ ਨਾ ਕੰਪਨੀਆਂ ਦੇ, ਉਹਦੇ ਵਿੱਚ ਸਾਰਾ ਕੁਝ ਪੈ ਕੇ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਇਹ ਸਾਰੀ ਏਜੰਸੀਆਂ ਦਾ ਹੀ ਕੰਮ।